ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਭਰਾਵੋ ਸੁਣਾਓ, ਕੀ ਹਾਲ ਚਾਲ ਆ? ਸਭ ਠੀਕ ਆ? ਚੜ੍ਹਦੀ ਕਲਾ? ਸਵੇਰ ਦੀ ਸੈਰ ਜਿਹੜੀ ਆ ਕਿ ਬਹੁਤ ਜ਼ਿਆਦਾ ਸਰੀਰ ਵਾਸਤੇ ਵਧੀਆ, ਫਾਇਦੇਮੰਦ, ਲਾਹੇਵੰਦ। ਤੇ ਆਜੋ ਮੇਰੇ ਵੀਰ, 2 ਕੁ ਮਿੰਟ ਕਰਦੇ ਆ ਕਿਸੇ ਨਾ ਕਿਸੇ ਵਿਸ਼ੇ ਉੱਤੇ ਗੱਲਬਾਤ। ਤੇ ਪੇਜ ਥੋੜ੍ਹੀ ਰੀਚ ਖਰਾਬ ਆ ਪੇਜ ਦੀ, ਚਲੋ ਆਪੇ ਲਾਈਵ ਲੂਵ ਹੋਣ ਦੇ ਨਾਲ ਸਹੀ ਹੋ ਜੂਗੀ। ਤੇ ਆਜੋ ਗੱਲਬਾਤ ਕਰਦੇ ਆਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਵੀਰ ਆਇਆ ਅਜੇ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਜਿਹੜਾ ਸੱਚ ਹੈ ਨਾ, ਮਹਾਰਾਜ ਨੇ ਕਿਹਾ ਵੀ ਸਾਰਿਆਂ ਦਾ ਖਸਮ ਆ। ਤੇ ਜਿਹਨੂੰ ਮਹਾਰਾਜ ਨੇ ਬਖਸ਼ਿਆ ਨਾ, ਜਿਹਨੂੰ ਝੋਲੀ ਵਿੱਚ ਜਿਹਦੇ ਪਾਇਆ, ਉਹਦੇ ਉੱਤੇ ਪੂਰੀ ਕਿਰਪਾ ਆ। ਉਹੀ ਬੰਦਾ ਸੱਚ ਬੋਲ ਸਕਦਾ। ਸੱਚ ਬੋਲਣ ਦੇ ਨਾਲ ਹੀ ਹਰ ਮੈਦਾਨ ਮੋਰਚੇ ਫਤਿਹ ਕਰ ਸਕਦਾ ਤੇ ਵਾਹਿਗੁਰੂ ਦਾ ਹੱਥ ਉਹਦੇ ਸਿਰ ਤੇ ਰਹਿੰਦਾ ਆ। ਤੇ ਹਰ ਮੈਦਾਨ ਮੋਰਚੇ ਫਤਿਹ ਤੇ ਅੰਗ ਸੰਗ ਸਹਾਈ ਰਹਿੰਦਾ ਵਾਹਿਗੁਰੂ ਉਹਨਾਂ ਦੇ, ਜਿਹੜਾ ਬੰਦਾ ਸੱਚ ਤੇ ਰਹਿੰਦਾ ਹੈ। ਅੱਜ ਕੱਲ੍ਹ ਲੋਕ ਝੂਠ ਦੇ ਉੱਤੇ ਜ਼ਿਆਦੇ ਹੋ ਗਏ ਨੇ। ਅੰਗ ਸੰਗ ਲੋਕਾਂ ਦੇ ਝੂਠ ਹੋ ਚੁੱਕਾ, ਸਾਰਾ ਕੁਝ ਝੂਠ ਬਣ ਚੁੱਕਾ ਹੈ। ਤੇ ਗੁਰਜੀਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਲਾਕਾਰਾਂ ਦੇ ਉੱਤੇ ਲੋਕ ਜ਼ਿਆਦਾ ਮਾਣ ਕਰਦੇ ਨੇ। 90% ਲੋਕ ਕਲਾਕਾਰਾਂ ਦੇ ਨਾਲ ਆ। ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੇ ਨਾਲ 10% ਲੋਕ ਨੇ। ਉਹਨਾਂ 10 ਪਰਸੈਂਟਾਂ ਦੇ ਵਿੱਚੋਂ ਦਾਸ ਗੱਲ ਕਰ ਰਿਹਾ ਆ। ਮੈਂ ਹੁਣ ਇਹ ਤੁਹਾਨੂੰ ਕਹਿ ਦੇਣਾ ਲੋਕੋ, ਜਿੰਨੇ ਮਰਜ਼ੀ ਤੁਸੀਂ ਇਹਨਾਂ ਦੇ ਪਛਵਾੜੇ ਭੁੜਕਣ ਵਾਲੇ ਗਾਣੇ ਸੁਣ ਲਓ, ਜਿੰਨੀਆਂ ਮਰਜ਼ੀ ਤੁਸੀਂ ਇਹਨਾਂ ਦੀਆਂ ਗੰਦੀਆਂ ਮੰਦੀਆਂ ਸਟੇਟਮੈਂਟਾਂ, ਗਾਣੇ ਸੁਣ ਲਓ, ਅਕਸਰ ਤੁਹਾਡਾ ਸਾਥ ਵਾਹਿਗੁਰੂ ਨੇ ਦੇਣਾ। ਜੇਕਰ ਤੁਸੀਂ ਆਪਣੇ ਮਨ ਤੋਂ ਵਾਹਿਗੁਰੂ ਨੂੰ ਵਿਸਾਰਦੇ ਆ ਨਾ, ਤੁਹਾਡਾ ਕਿਤੇ ਵੀ ਭਲਾ ਨਹੀਂ ਹੋਣਾ ਤੇ ਨਾ ਤੁਹਾਡਾ ਕੋਈ ਆਇਆ ਜਿਹੜਾ ਜਨਮ ਆ ਨਾ ਜਿਹੜਾ ਤੁਹਾਡਾ ਖਰਾਬ ਹੋ ਜਾਣਾ ਆ। ਆਪਾਂ ਸਿੱਧੀਆਂ ਗੱਲਾਂ ਕਹਿਣੀਆਂ ਆ, ਕਿਉਂਕਿ ਮੈਂ ਦੇਖ ਰਿਹਾ ਆ ਜਦੋਂ ਕੋਈ ਮਹਾਰਾਜ ਦੇ ਘਰ ਦੀ ਗੱਲ ਕਰਦਾ ਆ, ਉਦੋਂ ਲੋਕ ਉਹਨੂੰ ਮਾੜਾ ਚੰਗਾ ਬੋਲਦੇ ਨੇ। ਤੇ ਜਦੋਂ ਕਿਸੇ ਕਲਾਕਾਰ ਦੇ ਹੱਕ ਦੇ ਵਿੱਚ ਕੋਈ ਫੇਵਰ 'ਚ ਗੱਲ ਕਰਦਾ ਆ, ਉਹ ਲੋਕਾਂ ਨੂੰ ਬੜਾ ਪਸੰਦ ਆ। ਇੱਕ ਸਿਰਫ ਮਿਊਜ਼ਿਕ ਦੀਆਂ ਧੁਨਾਂ ਜਿਹੜੀਆਂ, ਜਿਹੜਾ ਕਿ ਇਹਨਾਂ ਦੇ ਗਾਣੇ ਜਿਹੜੇ ਆ ਸਦਾ ਬਹਾਰ ਨਹੀਂ ਗੇ। ਮੈਂ ਮੰਨਦਾ ਵੀ ਇਹ ਵੀ ਆਪਣੇ ਵਿੱਚੋਂ ਹੀ ਆ, ਗੱਲਬਾਤ ਆਪਣੇ ਪੰਜਾਬ ਦੇ ਵਿੱਚੋਂ ਹੀ ਆ, ਪਰ ਇਹ ਕੱਚੀ ਬਾਣੀ ਪੜ੍ਹਨ ਵਾਲੇ ਆ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਿਹਾ ਵੀ ਪੱਕੀ ਬਾਣੀ ਪੜ੍ਹੋ ਜਿਹੜੀ ਗੁਰੂ ਨੇ ਬਖਸ਼ੀ ਆ, ਤੇ ਪੱਕੀ ਬਾਣੀ ਸੁਣੋ ਜਿਹੜੀ ਮਹਾਰਾਜ ਨੇ ਬਖਸ਼ੀ ਆ। ਜਿਹੜੇ ਕੱਚੀ ਬਾਣੀ ਸੁਣਨ ਵਾਲੇ ਤੇ ਕੱਚੀ ਬਾਣੀ ਪੜ੍ਹਨ ਵਾਲੇ, ਉਹ ਅੱਜ ਵੀ ਡੁੱਬੇ ਤੇ ਕੱਲ੍ਹ ਵੀ ਡੁੱਬੇ। ਕਲਾਕਾਰਾਂ ਨੂੰ ਗੁਰੂ ਨਾ ਬਣਾਓ, ਕਲਾਕਾਰਾਂ ਨੂੰ ਮਹਾਰਾਜ ਦਾ ਦਰਜਾ ਨਾ ਦਿਓ। ਮਹਾਰਾਜ ਦੇ ਸਾਹਮਣੇ ਜਿਹੜੇ ਕਈ ਬਾਬੇ ਨੇ ਕੁਰਸੀਆਂ ਤੇ ਚੇਅਰਾਂ ਲਾ ਲਾ ਕੇ ਬਹਿੰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਕੀ ਹੈ ਤੁਹਾਡੀ ਔਕਾਤ? ਚੰਮ ਦਾ ਲਫਾਫਾ। ਚੰਮ ਦਾ ਲਫਾਫਾ ਪਤਾ ਨਹੀਂ ਕਿਹੜੇ ਵੇਲੇ ਉਹ ਹਵਾ ਆਈ ਤੇ ਉੱਡ ਕੇ ਕਿਤੇ ਦੀ ਕਿਤੇ ਪਹੁੰਚ ਜਾਣਾ ਆ। ਜਿਹੜੇ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਆ ਨਾ, ਉਹਦਾ ਕਾਹਦਾ ਮਾਣ ਕਰਨਾ ਭਾਈ? ਉਹਦਾ ਤੇ ਕੋਈ ਮਾਣ ਨਹੀਂ, ਕੋਈ ਹੰਕਾਰ ਨਹੀਂ ਹੋਣਾ ਚਾਹੀਦਾ ਬੰਦੇ ਨੂੰ, ਜਿਹੜੇ ਸਰੀਰ ਦੇ ਵਿੱਚ ਸਵਾਸ ਚੱਲ ਰਹੇ ਨੇ। ਜੇਕਰ ਅੱਜ ਆਪਾਂ ਗੱਲ ਕਰੀਏ ਨਾ ਵੀ ਇਕੱਠ ਕਰਨਾ ਹੋਵੇ ਨਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪੜਾਅ ਲੱਗਾ ਆ, ਇੱਥੇ ਪੜਾਅ ਆ ਮਹਾਰਾਜ ਦਾ, ਤੇ ਇੱਥੇ ਵੱਧ ਤੋਂ ਵੱਧ ਦੁਨੀਆ ਇਕੱਠੀ ਹੋ ਤੇ ਆਪਾਂ ਇੱਕ ਧਾਰਮਿਕ ਪ੍ਰੋਗਰਾਮ ਸਮਾਗਮ ਕਰਨਾ ਤੇ ਉੱਥੇ 100 ਜਾਂ 200 ਬੰਦਾ ਪਹੁੰਚੂਗਾ। ਤੇ ਜੇਕਰ ਕਿਤੇ ਗੱਲ ਹੋਵੇ ਨਾ, ਕਿਤੇ ਕਲਾਕਾਰ ਇੱਥੇ ਆ ਰਿਹਾ ਆ ਤੇ ਬੜੇ ਵਧੀਆ ਵਧੀਆ ਉਹਨੇ ਗਾਣੇ ਗਾਉਣੇ ਆ ਤੇ ਬੜੀਆਂ ਉਹਨੇ ਡਾਂਸ ਤੇ ਬੜਾ ਉਹਨੇ ਕੁੜੀਆਂ ਦੀਆਂ ਧੀਆਂ ਭੈਣਾਂ ਦੇ ਗਾਣੇ ਬੋਲਣੇ ਆ ਤੇ ਚੰਗੀਆਂ ਕੁੜੀਆਂ ਦੀਆਂ ਬੇਇੱਜ਼ਤੀਆਂ ਕਰਕੇ ਉਹਨਾਂ ਨੇ ਸਟੇਜਾਂ ਤੋਂ ਜਾਣਾ ਤੇ ਉਹਨਾਂ ਦੇ 40-40 ਹਜ਼ਾਰ, 50-50 ਹਜ਼ਾਰ ਬੰਦੇ ਦਾ ਇਕੱਠ ਹੋਊਗਾ। ਇਹ ਕਲਯੁਗ ਦਾ ਸਮਾਂ, ਕਲਯੁਗ ਦੀ ਅਸਲ ਨਿਸ਼ਾਨੀ ਇਹ ਹੈ। ਇਹ ਤਰਨ ਦਾ ਸਮਾਂ ਆ, ਤਰਨ ਦਾ ਸਮਾਂ, ਪਰ ਲੋਕ ਡੁੱਬ ਰਹੇ ਨੇ। ਇਹਨਾਂ ਦੇ ਕਿਸੇ ਕਲਾਕਾਰ ਨੂੰ ਗੱਲਬਾਤ ਕਰ ਦਈਏ ਨਾ, ਦੇ ਤਰੇ ਦੀ ਮਾੜੇ ਕਮੈਂਟ, ਦੇ ਤਰੇ ਦੀ ਮਾੜੀਆਂ ਚੰਗੀਆਂ ਗੱਲਾਂ। ਤੇ ਜੇਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਕਿਤੇ ਪਾੜ ਜਾਣ ਜਾਂ ਕਿਤੇ ਕੋਈ ਗੱਲਬਾਤ ਹੋ ਜੇ, ਉਹਦੇ ਇਨਸਾਫ ਵਾਸਤੇ ਕਹੀਏ ਨਾ ਵੀ ਆਪਾਂ ਆਓ ਖੜੀਏ ਹੱਕ ਦੇ ਵਿੱਚ, ਤੇ ਮਸਾਂ 10 ਬੰਦੇ ਤੁਰਨਗੇ, ਉਹ ਵੀ ਘਰੋਂ ਕਿਤੇ ਖਿੱਚ ਧੂਹ ਕੇ ਖੜਨੇ ਪੈਂਦੇ ਆ। ਐਡਾ ਜ਼ਿਆਦਾ ਕਲਯੁਗ ਘੋਰ ਵਰਤਿਆ ਹੋਇਆ ਆ ਲੋਕਾਂ ਨੇ। ਇਹ ਸਾਡੀਆਂ ਗੱਲਾਂ ਆ, ਲੋਕਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਕਲਾਕਾਰਾਂ ਨੂੰ ਆਪਣੇ ਗੁਰੂ ਬਣਾਇਆ ਹੋਇਆ ਆ ਕਿ ਸਾਡੇ ਕਲਾਕਾਰ ਹੀ ਸਾਰਾ ਕੁਝ ਆ।
ਤੇ ਕਿੱਦਾਂ ਲੋਕੋ ਤੁਹਾਡਾ ਭਲਾ ਹੋਊਗਾ ਯਾਰ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਦਾਂ ਭਲਾ ਹੋਊਗਾ। ਜਿਹੜਾ ਦੀਨ ਦੁਨੀਆ ਦਾ ਮਾਲਕ, ਕਰਤਾ ਪੁਰਖ, ਅਕਾਲ ਪੁਰਖ ਮਹਾਰਾਜ, ਉਹਦਾ ਦਰ ਛੱਡ ਕੇ ਤੁਸੀਂ ਇੱਕ ਭੇਡਾਂ ਬਣੇ ਹੋਏ ਕਲਾਕਾਰਾਂ ਦੇ, ਤੁਹਾਡਾ ਕਿੱਥੇ ਭਲਾ ਹੋਊਗਾ ਯਾਰ? ਕੀ ਬਣੂਗਾ ਤੁਹਾਡਾ ਯਾਰ? ਕਿਹੜਾ ਬੰਦਾ ਆ ਜਿਹੜਾ ਤੁਹਾਡੇ ਹੱਕ ਦੇ ਵਿੱਚ ਪਹੁੰਚੂਗਾ? ਕਿਹੜਾ ਬੰਦਾ ਆ ਜਿਹੜਾ ਤੁਹਾਡੇ ਹੱਕ 'ਚ ਗੱਲ ਕਰੂਗਾ? ਕਿਹੜਾ ਬੰਦਾ ਤੁਹਾਡੇ ਹੱਕ 'ਚ ਪਹੁੰਚੂਗਾ? ਮੈਂ ਤੇ ਇਹੀ ਕਹਿਣਾ ਚਾਹੁੰਦਾ ਆ ਵੀ ਭਾਈ, ਇਹ ਸਮਾਂ ਜਿਹੜਾ ਨਾ, ਇਹ ਸਮਾਂ ਤਰਨ ਦਾ ਸਮਾਂ ਆ, ਤਰਨ ਦਾ। ਤੇ ਰਹੇ ਤੁਸੀਂ ਡੁੱਬ ਜੇ। ਇਹ ਕਲਾਕਾਰਾਂ ਨੂੰ ਤੁਸੀਂ ਆਪਣੇ ਆਦਰਸ਼, ਆਈਡਲ, ਰੋਲ ਮਾਡਲ ਮੰਨਿਆ ਹੋਇਆ ਆ। ਸਾਡੇ ਰੋਲ ਮਾਡਲ ਕੌਣ ਨੇ? ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਸਰਤਾਜ ਹਰੀ ਸਿੰਘ ਨਲੂਆ, ਬਾਬਾ ਨੌ ਸਿੰਘ ਜੀ, ਸ਼ਾਮ ਸਿੰਘ ਅਟਾਰੀ ਜੀ, ਏਡੇ ਏਡੇ ਤਗੜੇ ਯੋਧੇ ਸੂਰਮੇ ਸਾਡੇ ਜਿਹੜੇ ਨੇ, ਉਹ ਨੇ ਸਾਡੇ ਰੋਲ ਮਾਡਲ ਅਸਲੀ। ਅਸਲੀ ਰੋਲ ਮਾਡਲ ਸਾਡੇ ਉਹ ਨੇ। ਪਰ ਲੋਕਾਂ ਨੇ ਬਣਾ ਲਏ ਕਲਾਕਾਰ, ਲੋਕਾਂ ਦੇ ਬਣ ਗਏ ਕਲਾਕਾਰ। ਜੇਕਰ ਅੱਜ ਕਹੀਏ ਨਾ ਕਿ ਸਭ ਤੋਂ ਵੱਡੀ ਸਟੇਜ ਦੇ ਉੱਤੇ ਪਹੁੰਚ ਰਿਹਾ ਆਹ ਕਲਾਕਾਰ, ਤੇ ਆਉਣ ਵਾਲੇ ਨੂੰ ਬਹੁਤ ਸਾਰਾ ਟਾਈਮ ਦਿੱਤਾ ਜਾਊਗਾ ਉਹਨਾਂ ਦਾ ਸ਼ੋਅ ਵੇਖਣ ਵਾਸਤੇ, ਤੇ ਜਰੂਰ ਆਓ। ਤੇ ਉਹ ਸਾਰੀ ਸਾਰੀ ਦਿਹਾੜੀ, ਸਾਰੀ ਸਾਰੀ ਦਿਹਾੜੀ ਤੁਹਾਡੇ ਆ ਕੇ ਚਰਨਾਂ 'ਚ ਬੈਠੇ ਰਹਿਣਗੇ ਵੀ ਸਾਨੂੰ ਵਿਖਾਓ ਸ਼ੋਅ। ਸਾਨੂੰ ਕਿਸੇ ਦਾ ਕੋਈ ਗੁੱਸਾ ਗਿਲਾ ਨਹੀਂਗਾ। ਅਸੀਂ ਆਹਨੇ ਵੀ ਦੁਨੀਆ ਜਾ ਕਿੱਧਰ ਨੂੰ ਰਹੀ ਆ। ਜੇਕਰ ਕਹੀਏ ਨਾ ਵੀ ਬੜਾ ਤਗੜਾ ਪ੍ਰੋਗਰਾਮ ਸਮਾਗਮ ਹੋਣਾ ਆ ਤੇ ਇੱਕਦਮ ਫ੍ਰੀ ਤੁਹਾਨੂੰ ਦਿਖਾਇਆ ਜਾਊਗਾ, ਕੋਈ ਨਹੀਂ, ਤੁਸੀਂ ਆਓ ਜਰੂਰ। ਸਮਾਗਮ ਪ੍ਰੋਗਰਾਮ ਫ੍ਰੀ ਤੁਹਾਨੂੰ ਦਿਖਾਇਆ ਜਾਊਗਾ ਤੇ ਗੁਰੂ ਮਹਾਰਾਜ ਦਾ ਇਤਿਹਾਸ ਦੱਸਿਆ ਜਾਊਗਾ। ਤੇ ਆਓ, ਤੇ ਉਹਦੇ ਵਿੱਚੋਂ 10 ਕੁ ਬੰਦੇ ਸਿਰਫ ਤੁਰਨਗੇ, 10 ਕੁ ਬੰਦੇ। ਬਾਕੀ ਬੰਦੇ ਕਹਿਣਗੇ, "ਛੱਡ ਯਾਰ, ਅਸੀਂ ਕੀ ਸੁਣਨਾ ਆ।" ਤੇ ਜੇਕਰ ਕਿਤੇ ਹੋਵੇ ਨਾ ਵੀ ਕਲਾਕਾਰ ਦੀ 400 ਰੁਪਈਏ ਦੀ ਟਿਕਟ, 500 ਰੁਪਈਏ ਦੀ ਟਿਕਟ, 200 ਡਾਲਰ ਦੀ ਟਿਕਟ, 800 ਡਾਲਰ ਦੀ ਟਿਕਟ, ਉਹ ਲੋਕ ਭੱਜ ਭੱਜ ਕੇ ਗੱਡੀਆਂ ਲੈ ਕੇ ਜਾਣਗੇ ਵੀ ਚਲੋ ਅਸੀਂ ਵੇਖ ਕੇ ਆਈਏ ਸ਼ੋਅ। ਲੱਖ ਦੀ ਲਾਹਨਤ ਯਾਰ, ਲੱਖ ਦੀ ਲਾਹਨਤ ਯਾਰ। ਮਹਾਰਾਜ ਨੇ ਸਾਹਿਬਜ਼ਾਦੇ ਆਪਣੇ ਨੀਹਾਂ ਦੇ ਵਿੱਚ ਚਿਣਾ ਦਿੱਤੇ ਆ, ਬੰਦ ਬੰਦ ਖੋਪੜੀਆਂ ਲੁਹਾਤੀਆਂ, ਕਟਵਾਤੇ ਆ। ਕਿਹਨਾਂ ਦੇ ਵਾਸਤੇ? ਆਹ ਪੰਜਾਬ ਦੇ ਵਾਸਤੇ।
ਅਸੀਂ ਜਿੰਨਾ ਮਰਜ਼ੀ ਬੋਲ ਲਈਏ, ਫੇਸਬੁੱਕ ਉੱਤੇ ਬੋਲ ਲਈਏ, ਗਰਾਊਂਡ ਲੈਵਲ ਦੇ ਉੱਤੇ ਬੋਲ ਲਈਏ, ਕਿਉਂਕਿ ਲੋਕਾਂ ਨੂੰ ਪਸੰਦ ਹੀ ਨਹੀਂ ਗਾ। ਲੋਕਾਂ ਨੂੰ ਚਾਹੀਦਾ ਪਤਾ ਨਹੀਂ ਕਿਹੜਾ ਮਸਾਲਾ ਚਾਹੀਦਾ ਆ, ਕੋਈ ਕਾਲਾ ਪਾਕਿਸਤਾਨੀ ਲੂਣ ਚਾਹੀਦਾ ਆ ਕਿ ਜਾਂ ਕੋਈ ਲਾਹੌਰੀ ਮਸਾਲਾ ਚਾਹੀਦਾ ਆ, ਪਤਾ ਨਹੀਂ ਮਸਾਲਾ ਲੋਕਾਂ ਨੂੰ ਵੇਖਣ ਨੂੰ ਚਾਹੀਦਾ ਕਿਹੜਾ ਆ। ਜਾਂ ਆ ਨੰਗ ਭੜੰਗੀਆਂ ਕੁੜੀਆਂ ਆਉਂਦੀਆਂ ਫੇਸਬੁੱਕ ਤੇ, ਯੂਟਿਊਬ ਤੇ, ਰੀਲਾਂ ਦੇ ਵਿੱਚ, ਉਹ ਵੇਂਹਦੇ ਆ। ਲੋਕਾਂ ਦਾ ਬੁਰਾ ਹਾਲ ਹੋਇਆ ਭਾਈ, ਬੜੇ ਮੰਦੜੇ ਹਾਲ ਹੋ ਗਏ ਆ। ਲੋਕੀ ਗੁਰੂ ਦੇ ਨਾਲੋਂ ਟੁੱਟ ਚੁੱਕੇ ਆ, ਪਖੰਡੀਆਂ ਤੇ ਦਮੀਆਂ ਦੇ ਰਾਹ ਜਾ ਕੇ ਪੈ ਚੁੱਕੇ ਉਹਨਾਂ ਦੇ ਘਰ। ਡੇਰੇ ਛੋਟੇ ਛੋਟੇ ਲੋਕਾਂ ਨੇ ਬਣਾ ਲਏ ਆ। ਤੇ ਧਰਮ ਪ੍ਰਚਾਰ ਕਮੇਟੀ ਜਿਹੜੀ ਆ, ਉਹ ਸੁੱਤੀ ਪਈ ਆ। ਜਿੱਦਾਂ ਹੁਣ ਪਖੰਡੀ ਆਪੋ ਆਪਣੇ ਘਰ ਡੇਰੇ ਬਣਾ ਕੇ ਬੈਠੇ ਆ, ਇਹਨਾਂ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਦੇ ਦੁਆਲੇ ਜਰਾ ਕੁ ਹੰਟਰ ਫੇਰ ਕੇ ਇਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਜੇਲ੍ਹ 'ਚ ਸੁੱਟਿਆ ਜਾਵੇ ਕਿ ਇਹ ਜਿਹੜੇ ਝੂਠੇ ਗੁਰੂ ਬਣ ਬਣ ਕੇ ਬੈਠੇ ਨੇ। ਜਿਹੜਾ ਸੱਚਾ ਗੁਰੂ ਆ ਨਾ, ਸਾਚਾ ਗੁਰੂ ਲਾਧੋ ਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਆਪਣਾ ਸ਼ੀਸ਼ ਦਾ ਸ਼ੀਸ਼ ਕੁਰਬਾਨ ਕੀਤਾ ਸਾਰੇ ਦੇਸ਼ ਦੇ ਵਾਸਤੇ। ਨਹੀਂ ਤਾਂ ਔਰੰਗਜ਼ੇਬ ਨੇ ਸਾਰਿਆਂ ਨੂੰ ਤੁਰਕ ਬਣਾ ਦੇਣਾ, ਤੁਰਕ। ਇੱਥੇ ਕਿਸੇ ਦਾ ਧਰਮ ਨਹੀਂ ਰਹਿਣਾ, ਨਾ ਕੋਈ ਤਿਲਕ ਰਹਿਣਾ ਹੈ, ਨਾ ਕੋਈ ਜੰਜੂ ਰਹਿਣਾ ਤੇ ਨਾ ਕੋਈ ਰਾਮ ਰਹਿਣਾ ਹੈ, ਨਾ ਕੋਈ ਵਾਹਿਗੁਰੂ ਰਹਿਣਾ ਸੀ। ਇੱਥੇ ਸਾਰਿਆਂ ਨੂੰ ਇੱਕ ਬਣਾ ਦੇਣਾ ਸੀ। ਜਿੱਦਾਂ ਇਹ ਅੱਜ ਕਹਿੰਦੇ ਆ ਨਾ ਵੀ ਹਿੰਦੂ ਰਾਸ਼ਟਰ ਬਣਾਉਣਾ, ਉਹ ਆਂਹਦਾ ਸੀ ਵੀ ਮੁਸਲਮਾਨ ਰਾਸ਼ਟਰ ਬਣਾਉਣਾ ਮੈਂ ਸਾਰਾ। ਤੇ ਆਹ ਗੱਲ ਜੇ ਭਰਾਵੋ, ਅੱਜ ਸਮਝਣ ਦੀ ਲੋੜ ਆ। ਸਾਡੀਆਂ ਗੱਲਾਂ ਹਰ ਇੱਕ ਬੰਦੇ ਨੂੰ ਕੌੜੀਆਂ ਲੱਗਣਗੀਆਂ। ਲੋਕ ਰਾਹੋ ਕਰਾਹੀ ਪਏ ਆ, ਜਿੱਥੇ ਚਾਰ ਬੰਦੇ ਇਕੱਠੇ ਕਰ ਲਏ, ਉੱਥੇ ਖਾਣ ਪੀਣ ਦਾ ਸਾਧਨ ਬਣਾ ਕੇ, ਭਾਵੇਂ ਗੁਰੂ ਦੇ ਨਾਂ ਦੇ ਉੱਤੇ ਖਾਣ ਪੀਣ ਦਾ ਬਣਾ ਲੈਂਦੇ ਆ, ਬਣਾ ਕੇ ਤੇ ਆਪਣੀ ਮਨ ਮੌਜੀਆਂ ਕਰਦੇ ਰਹਿੰਦੇ ਆ। ਅਸਲ ਚੀਜ਼ ਆ ਨਾਮ। ਫਿਰਨ ਦੇ ਨਾਲੋਂ, ਪਖੰਡ ਕਰਨ ਦੇ ਨਾਲੋਂ, ਪੈਸੇ ਇਕੱਠੇ ਕਰਨ ਦੇ ਨਾਲੋਂ, ਜ਼ਹਿਰ ਇਕੱਠੇ ਕਰਨ ਦੇ ਨਾਲੋਂ ਇੱਕ ਥਾਂ ਬਹਿ ਕੇ, ਆਪਣੇ ਘਰ ਦੇ ਵਿੱਚ ਬਹਿ ਕੇ ਪਵਿੱਤਰ ਜਗ੍ਹਾ ਬਣਾਓ, ਨਾਮ ਜਪੋ ਉਸ ਜਗ੍ਹਾ ਦੇ ਉੱਤੇ ਵਾਹਿਗੁਰੂ ਦਾ। ਗੁਰਬਾਣੀ ਅਰਥਾਂ ਸਮੇਤ ਪੜ੍ਹੋ। ਬੜੇ ਬੜੇ ਤਗੜੇ ਗੁਰਦੁਆਰਿਆਂ ਦੇ ਵਿੱਚ ਮਾਇਆ ਤੁਸੀਂ ਦੇ ਕੇ ਆਉਂਦੇ ਆ, ਉਹ ਤੁਹਾਡੀ ਕਿਤੇ ਪਾਠ ਕਰਨ ਦੀ 2-2, 4-4 ਸਾਲ ਬਾਅਦ ਕਿਤੇ ਆਉਂਦੀ ਆ, ਤੇ ਉਹ ਤਾਂ ਤੁਸੀਂ ਤੇ ਪਾਠ ਸੁਣਿਆ ਹੀ ਨਹੀਂ, ਤੁਸੀਂ ਤੇ ਪੈਸੇ ਦੇ ਕੇ ਆਪਣੇ ਆ ਗਏ ਆ। ਉਹ ਅਗਲੇ ਤੁਹਾਡਾ ਪਾਠ ਕਰਨ ਚਾਹੇ ਨਾ ਕਰਨ, ਸਿਰਫ ਇੱਕ ਜਪਜੀ ਸਾਹਿਬ ਕਰਕੇ ਤੇ ਉੱਥੇ ਤੁਹਾਡਾ ਮੋਰਚਾ ਫਤਿਹ ਕਰਨ। ਤੁਹਾਨੂੰ ਕੀ ਪਤਾ ਵੀ ਪੈਸੇ ਤੁਸੀਂ ਦੇ ਤੇ, ਪਾਠ ਕੀਤਾ ਤੁਹਾਡਾ ਕਿ ਨਹੀਂ ਕੀਤਾ। ਤੇ ਇੱਕ ਜਿਹੜੀ 10 ਮਿੰਟ ਦੀ ਅਰਦਾਸ ਹੁੰਦੀ, ਉਦੋਂ ਤੁਹਾਨੂੰ ਬੁਲਾ ਲੈਂਦੇ, ਆ ਜਿਓ, ਅਰਦਾਸ ਦੇ ਸਮੇਂ ਆ ਜਿਓ। ਉਹ ਮਾਮਿਓ, ਪਾਠ ਤਾਂ ਤੁਸੀਂ ਸੁਣਿਆ ਨਹੀਂ, ਮਹਾਰਾਜ ਦੀ ਗੁਰਬਾਣੀ ਸੁਣੋ। ਮਹਾਰਾਜ ਦੀ ਗੁਰਬਾਣੀ ਸੁਣ ਕੇ ਉਹਦੇ ਉੱਤੇ ਅਰਥਾਂ ਉੱਤੇ ਅਮਲ ਕਰੋ, ਅਸਰ ਕਰੋ, ਅਸਰ ਕਰੋ। ਮਹਾਰਾਜ ਦੀ ਗੁਰਬਾਣੀ ਸੁਣ ਕੇ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੋ। ਜਿਹੜਾ ਮੁੱਖ ਵਾਕ ਰੋਜ਼ ਆਉਂਦਾ, ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੋ। ਮੁੱਲ ਪਾਠ ਕਰਾਉਣ ਦਾ ਕੋਈ ਫਾਇਦਾ ਨਹੀਂ, ਆਪ ਵੀ ਕੁਝ ਕਰੋ।
ਆਪ ਵੀ ਕੁਝ ਕਰੋ, ਆਪ ਵੀ ਗੁਰਬਾਣੀ ਪੜ੍ਹੋ, ਆਪ ਗੁਰਬਾਣੀ ਪੜ੍ਹ ਕੇ ਭਲੇ ਵਾਲੀਆਂ ਗੱਲਾਂ ਲੋਚੋ, ਉਹਨਾਂ ਤੇ ਚੱਲੋ। ਸੰਸਾਰ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਭਲਾ ਕਰਨਾ, ਨਾਮ ਜਪਣਾ, ਸੇਵਾ ਕਰਨੀ। ਕੁੱਤੇ ਕੰਮਾਂ ਦੀ ਕਿਹੜੀ ਗੱਲ ਆ? ਕੁੱਤੇ ਕੰਮ ਤਾਂ ਹਰ ਕੋਈ ਕਰ ਲੈਂਦਾ ਆ, ਤੇ ਕਈਆਂ ਬੰਦਿਆਂ ਨੇ ਕੁੱਤੇ ਕੰਮ ਕਰਕੇ ਛੱਡੇ ਵੀ ਆ। ਕੁੱਤੇ ਕੰਮਾਂ ਦੀ ਕਿਹੜੀ ਗੱਲ ਆ? ਕੁੱਤੇ ਕੰਮ ਤੇ ਜਦੋਂ ਕਹਿੰਦੇ ਪਰਮਾਤਮਾ, ਵਾਹਿਗੁਰੂ, ਅੱਲਾ, ਗੋਡ ਬੰਦੇ ਨੂੰ ਸੋਝੀ ਪਾਉਂਦਾ ਨਾ, ਬੰਦਾ ਸਾਰੇ ਮਾੜੇ ਕੰਮ ਛੱਡ ਕੇ ਫਿਰ ਚੰਗੇ ਕੰਮਾਂ ਵੱਲ ਆ ਜਾਂਦਾ ਆ। ਪਰ ਲੋਕ ਉਹਨੂੰ ਫਿਰ ਵੀ ਮਾੜਾ ਕਹਿੰਦੇ ਆ, ਕਹਿੰਦੇ ਇਹ ਉਹੀ ਬੰਦਾ ਆ ਜਿਹੜਾ ਬੰਦਾ ਮਾੜੇ ਕੰਮ ਕਰਦਾ ਰਿਹਾ ਆ। ਆਹ ਮਹਾਰਾਜ ਦੇ ਭਗਤ ਜਿਹੜੇ ਹੋਏ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰਬਾਣੀ ਦਰਜ ਆ ਉਹਨਾਂ ਦੀ। ਉਹਨਾਂ ਦੇ ਕਿੱਤੇ ਕੰਮ ਕਾਜ ਤੁਸੀਂ ਸਾਰੇ ਦੇਖਦੇ ਆ ਨਾ ਵੀ ਕੀ ਕੁਝ ਕਰਦੇ ਰਹੇ ਆ, ਸਦਨੇ ਵਰਗੇ ਕੀ ਕੁਝ ਕਰਦੇ ਰਹੇ ਪਹਿਲਾਂ। ਤੇ ਜਦੋਂ ਰੱਬ ਦਾ, ਵਾਹਿਗੁਰੂ ਦਾ, ਰਾਮ ਦਾ ਨਾਂ ਉਹਨਾਂ ਦੇ ਹਿਰਦੇ ਦੇ ਵਿੱਚ, ਮਨ ਅੰਦਰ ਦੇ ਹਿਰਦੇ ਵਿੱਚ ਵਸ ਗਿਆ ਨਾ, ਫਿਰ ਮਹਾਰਾਜ ਨੇ ਉਹਨਾਂ ਦੀ, ਜਿਹੜੇ ਉਹਨਾਂ ਦੇ ਮੁਖਾਰਬਿੰਦ ਤੋਂ ਬਚਨ ਨਿਕਲਦੇ ਸੀ ਨਾ, ਉਹ ਆਪਣੀ ਗੁਰਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹ ਬਚਨ ਦਰਜ ਕਰ ਲਏ, ਮੋਤੀ ਹੀਰੇ ਬਣ ਗਏ ਉਹਨਾਂ ਦੇ ਬਚਨ। ਮਾੜੇ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਗੁਣ ਚੰਗਾ ਹੁੰਦਾ ਆ। ਮਾੜੇ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਗੁਣ ਚੰਗਾ ਹੁੰਦਾ ਆ। ਵਧੀਆ ਕੱਪੜੇ ਪਾ ਲਏ, ਵਧੀਆ ਪਰਫਿਊਮ ਸੈਂਟ ਲਾ ਲਿਆ, ਵਧੀਆ ਆਪਾਂ ਟਾਈ ਸ਼ਾਈ ਲਾ ਲਈ, ਪੱਗ ਬੰਨ੍ਹ ਲਈ, ਇਹਦੇ ਨਾਲ ਆਪਾਂ ਅੰਦਰੋਂ ਚੰਗੇ ਨਹੀਂ ਬਣ ਸਕਦੇ। ਅੰਦਰੋਂ ਚੰਗੇ ਬਣਨਾ ਆ, ਆਪਣੇ ਹਿਰਦੇ ਦੇ ਵਿੱਚ ਅੰਮ੍ਰਿਤ ਰੂਪੀ ਜਿਹੜਾ ਪਰਮਾਤਮਾ ਦਾ, ਵਾਹਿਗੁਰੂ ਦਾ, ਅੱਲਾ ਦਾ ਨਾਮ ਆ ਨਾ, ਉਹ ਵਸਾਓ। ਆਪਣੇ ਮਨ ਦੇ ਵਿੱਚ ਠੰਡ ਰੱਖੋ। ਮਾੜੀ ਜਿਹੀ ਗੱਲ ਪਿੱਛੇ ਕਿਸੇ ਦੇ ਨਾਲ ਝਗੜ ਕੇ ਕਿਸੇ ਦਾ ਗਾਟਾ ਧੌਣ ਨਾ ਲਾਹੁਣ ਤੱਕ ਚੱਲ ਜਿਆ ਕਰੋ। ਵੀ ਮਾੜੀ ਜਿਹੀ ਕਿਸੇ ਨੇ ਕੋਈ ਚੁੰਡੀ ਵੱਢਤੀ ਤੇ ਫੜ ਕੇ ਕਿਰਪਾਨ ਤੇ ਦਾਤਰ ਮਾਰ ਕੇ ਧੌਣ ਵੱਢਤੀ ਤੇ ਉਹ ਹੋ ਗਿਆ ਤੇ ਜੇ ਹੋ ਗਿਆ, ਇਹ ਆਪਣੀਆਂ ਜ਼ਿੰਦਗੀਆਂ ਨਾ ਰੋਲੋ। ਲੋਕ ਅੱਜ ਕੱਲ੍ਹ ਐਨ ਇੱਕ ਲਾਲ ਮਿਰਚ ਹੁੰਦੀ ਆ ਨਾ, ਉਹ ਤੋਂ 100 ਗੁਣਾ ਮਿਰਚ ਤੋਂ ਮਿਰਚ ਰੂਪੀ ਹੋ ਕੇ ਬਣੇ ਬੈਠੇ ਆ। ਕਿਸੇ ਦੀ ਕੋਈ ਗੱਲ ਨਹੀਂ ਜਰਦਾ, ਕਿਸੇ ਦੀ ਕੋਈ ਗੱਲ ਨਹੀਂ ਸਹਿੰਦਾ। ਸਾਰੇ ਲਾਹੀ ਜਾਂਦੇ, ਇੱਕ ਦੂਜੇ ਨੂੰ ਵੱਢੀ ਜਾਂਦੇ, ਮਾਰੀ ਜਾਂਦੇ ਆ, ਨਿੱਕੇ ਨਿੱਕੇ ਬੱਚਿਆਂ ਤੇ ਘਾਣ ਕਰੀ ਜਾਂਦੇ ਆ। ਕਲਯੁਗ ਦਾ ਆਸ ਜਿਹੜਾ ਤੁਸੀਂ ਕਹਿੰਦੇ ਨਾ ਕਲਯੁਗ, ਕਲਯੁਗ ਬੰਦਿਆਂ ਦੇ ਵਿੱਚ ਆ। ਸਮਾਂ ਉਹੀ ਚੱਲਣ ਡਿਆ ਆ। ਸੂਰਜ ਉਦਾਂ ਹੀ ਚੜ੍ਹਦਾ ਆ, ਚੰਦਰਮਾ ਵੀ ਉਦਾਂ ਚੜ੍ਹਦਾ, ਸੂਰਜ ਉਦਾਂ ਹੀ ਛਿਪਣ ਡਿਆ ਆ, ਹਵਾ ਵੀ ਉਦਾਂ ਹੀ ਵਗਣ ਡਈ ਆ। ਪਰਮਾਤਮਾ ਦੀਆਂ ਚੀਜ਼ਾਂ ਰੋਜ਼ ਬਦਲਦੀਆਂ ਨਹੀਂ ਗੀਆਂ। ਪਰਮਾਤਮਾ ਨੇ ਉਹਨਾਂ ਨੂੰ ਇੱਕੋ ਵਾਰੀ ਹੁਕਮ ਕੀਤਾ, ਇੱਕ ਓੰਕਾਰ ਕਹਿ ਕੇ, ਉਹ ਸਮੇਂ-ਸਮੇਂ ਸਿਰ ਆਪਣਾ ਕੰਮ ਕਰੀ ਜਾ ਰਹੀਆਂ ਆ। ਪਰ ਬੰਦਾ ਜਿਹੜਾ ਕਿ ਰੋਜ਼ ਬਦਲਦਾ ਆ, ਕਦੀ ਪਲ ਦੇ ਵਿੱਚ ਮਾਸਾ ਤੇ ਪਲ ਦੇ ਵਿੱਚ ਹੀ ਤੋਲਾ।
ਬੰਦੇ ਲੋਕ ਕੁਝ ਗਿਣਦੇ ਆ ਔਗਣ, ਗੁਣ ਨਹੀਂ ਗਿਣਦੇ ਲੋਕ ਅੱਜ ਕੱਲ੍ਹ। ਔਗਣ ਗਿਣਨਗੇ ਬੰਦੇ ਦੇ, ਔਗਣ ਅਗਾੜੀ ਰੱਖਣਗੇ ਉਹਦੇ, ਗੁਣ ਨੂੰ ਕੋਈ ਨਹੀਂ ਪਛਾਣਦਾ। ਜਿਉਂਦੇ ਜਾਗਦੇ ਦੀ ਬੰਦੇ ਦੀ ਕੋਈ ਕਦਰ ਨਹੀਂ ਕਰਦਾ। ਮਰਿਆਂ ਬੰਦਿਆਂ ਦੇ ਉੱਤੇ ਬਰਸੀਆਂ ਮਨਾਉਂਦੇ ਨੇ, ਮਰਿਆਂ ਬੰਦਿਆਂ ਤੇ ਲੰਗਰ ਲਾਉਂਦੇ ਨੇ, ਮਰਿਆਂ ਬੰਦਿਆਂ ਦੇ ਉੱਤੇ ਬੜੇ ਬੜੇ ਤਕੜੇ ਦੀਵਾਨ ਲਾਉਂਦੇ ਨੇ, ਬੜੇ ਬੜੇ ਤਕੜੇ ਪ੍ਰਚਾਰਕ ਗੁਰਬਾਣੀ ਦੀਆਂ ਕਥਾ ਕਰ ਕਰਕੇ ਸੁਣਾਉਂਦੇ ਨੇ ਤੇ ਜਿਉਂਦੇ ਜਾਗਦੇ ਬੰਦੇ ਦੀ ਕੋਈ ਕਦਰ ਨਹੀਂ ਕਰਦਾ। ਇਹ ਸਿੱਖਾਂ ਦੇ ਵਿੱਚ ਆਹ ਗੱਲ ਹੈ ਸਭ ਤੋਂ ਵੱਡੀ ਆ। ਯਾਰ ਜੇ ਕਦਰ ਕਰਨੀ ਆ ਨਾ, ਜਿਉਂਦੇ ਜਾਗਦੇ ਦੀ ਕਰੋ। ਮਰੇ ਬੰਦੇ ਦੇ ਮੂੰਹ ਦੇ ਵਿੱਚ ਜਾ ਕੇ ਘਿਓ ਪਾਉਂਦੇ ਆ ਤੇ ਜਿਉਂਦੇ ਜਾਗਦੇ ਨੂੰ, ਮਾਂ ਪਿਓ ਨੂੰ ਕੋਈ ਪਾਣੀ ਨਹੀਂ ਪੁੱਛਦਾ। ਤੇ ਇੱਥੇ ਕੀ ਕਹੀਏ ਸੇਵਾ ਯਾਰ ਤੁਹਾਡੀ। ਮੈਂ ਤਾਂ ਸਾਰਾ ਕੁਝ ਦੇਖ ਚੁੱਕਾ ਕੀ ਕੁਝ ਬਣ ਰਿਹਾ ਦੁਨੀਆ ਦੇ ਵਿੱਚ। ਆ ਮਾਂ ਬਾਪ ਜਿਹੜੇ ਰੁਲਦੇ ਫਿਰਦੇ ਆ, ਮੁੰਡੇ ਜਿਹੜੇ ਆ ਰਾਹੋਂ ਕੁਰਾਹੇ ਪੈ ਕੇ ਨਸ਼ਿਆਂ ਦੀ ਲਤ ਲੱਗੀ ਹੋਈ ਆ। 500-600 ਰੁਪਈਆ ਦਿਹਾੜੀ ਲਾ ਕੇ ਆਉਂਦੇ ਆ, 400 ਦੀ ਸਮੈਕ ਪੀ ਲੈਂਦੇ ਆ ਜਾਂ ਟੀਕਾ ਲਾ ਲੈਂਦੇ ਚਿੱਟੇ ਦਾ ਤੇ 200 ਰੁਪਈਆ ਘਰ ਦੇ ਦਿੰਦੇ ਆ। ਉਹ ਘਰ ਦੀ ਦਾਲ ਸਬਜ਼ੀ ਲੈ ਆਉਂਦੀ ਆ ਤੇ ਦੁੱਧ ਪਾਣੀ ਲੈ ਆਉਂਦੀ ਆ, ਬਸ ਸਤਿ ਸ੍ਰੀ ਅਕਾਲ। ਆਹ ਕੰਮ ਬਣਿਆ ਹੈ। ਕੀ ਬੰਦਾ ਕਰੂਗਾ? ਜਿੰਨਾ ਚਿਰ ਤੱਕ ਸਵਾਸ ਚੱਲਦੇ ਆ, ਓਨਾ ਚਿਰ ਤੱਕ 200-400 ਰੁਪਈਆ ਘਰ ਦੀ ਨੂੰ ਦੇਈ ਜਾਊਗਾ। ਜਦੋਂ ਟੀਕੇ ਦੀ ਡੋਜ਼ ਵੱਧ ਲੱਗ ਗਈ, ਮਰ ਗਿਆ, ਸੰਸਕਾਰ ਕਰਤਾ, ਮੁੜ ਕੇ ਘਰ ਦੀ ਲੋਕਾਂ ਦੇ ਘਰ ਪੋਚਾ ਲਾਊਗੀ। ਮੁੜ ਕੇ ਉਹਦੇ ਸਿਰ ਜ਼ਿੰਮੇਵਾਰੀ ਪਊਗੀ ਵੀ ਤੂੰ ਬੱਚੇ ਪਾਲ। ਬੜਾ ਬੁਰਾ ਹਾਲਾਤ ਭਾਈ, ਬੜੇ ਬੁਰੇ ਹਾਲਾਤ ਪੰਜਾਬ ਦੇ। ਸਮਝੋ ਭਾਈ, ਤੁਹਾਡਾ ਨਸ਼ਾ ਕਿਸੇ ਨੇ ਨਹੀਂ ਛਡਾਉਣਾ, ਤੁਹਾਨੂੰ ਆਪ ਨਸ਼ਾ ਛੱਡਣਾ ਪੈਣਾ, ਤੁਹਾਨੂੰ ਆਪ ਮਿਹਨਤ ਕਰਨੀ ਪੈਣੀ ਆ। ਆਪਾਂ ਲੋਕਾਂ ਦੀਆਂ ਕੋਠੀਆਂ, ਲੋਕਾਂ ਦੇ ਮੁੰਡਿਆਂ ਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਫਲੈਂਡ ਗਿਆ, ਸਾਰਿਆਂ ਨੂੰ ਆਪਾਂ ਕਹਿੰਦੇ ਆ, ਵਾਹ ਭਾਈ ਵਾਹ, ਉਹਨਾਂ ਨੇ ਬੜਾ ਕੰਮ ਕੀਤਾ ਈ, ਵਾਹ ਭਾਈ ਵਾਹ, ਉਹਦੀ ਬੜੀ ਕੋਠੀ ਤਗੜੀ ਏ, ਵਾਹ ਬਈ ਵਾਹ, ਇਹਨੇ ਬੜਾ ਤਗੜਾ ਟਰੱਕ ਲਿਆ ਈ ਓ, ਵਾਹ ਬਈ ਵਾਹ, ਇਹਨੇ ਬੜੀ ਵੱਡੀ ਵਧੀਆ ਫੋਰਚੂਨਰ ਲਈ। ਉਹ ਤੂੰ ਕਦੋਂ ਮਿਹਨਤ ਕਰਕੇ ਲੈਣੀ ਆ? ਤੇਰੇ ਹੱਥ ਨਹੀਂ ਦਿੱਤੇ, ਪੈਰ ਨਹੀਂ ਦਿੱਤੇ ਮਹਾਰਾਜ ਨੇ? ਤੂੰ ਵੀ ਮਿਹਨਤ ਕਰ ਤੇ ਤੂੰ ਵੀ ਗੱਡੀ ਉਹਦੇ ਬਰਾਬਰ ਖੜ੍ਹੀ ਕਰ। ਜੇ ਲੈਣੀ ਆ, ਮਿਹਨਤ ਕਰੋ, ਸੱਚੀ ਸੁੱਚੀ ਕਿਰਤ ਕਰੋ। ਬਾਬੇ ਨਾਨਕ ਨੇ ਕੀ ਕਿਹਾ ਆ? ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਹੱਕ ਦੀ ਕਿਰਤ ਕਰੋ ਤੇ ਸ਼ਾਮ ਸਵੇਰੇ ਵਾਹਿਗੁਰੂ ਦਾ ਨਾਮ ਜਪੋ ਤੇ ਗਰੀਬਾਂ ਦੇ ਵਿੱਚ ਦਸਵੰਧ ਜ਼ਰੂਰ ਕੱਢੋ ਗਰੀਬਾਂ ਵਾਸਤੇ। ਸੱਚੀ ਸੱਚੀ ਸੁੱਚੀ ਕਿਰਤ ਜਿਹੜੀ ਹੈ ਨਾ, ਉਹ ਕਰੋ। ਲਾਲੀ ਭੋਪਾਲ ਤਾਜਪੁਰੀਆ, ਵਾਹਿਗੁਰੂ ਜੀ। ਚਮਕੌਰ ਘਾਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ ਸਿੰਘ ਲੁਧਿਆਣਾ, ਬਹੁਤ ਵਧੀਆ ਗੱਲ ਕਹੀ ਬਾਬਾ ਜੀ ਤੁਸੀਂ, ਅੱਜ ਕੱਲ੍ਹ ਹੋ ਹੀ ਇਹ ਕੁਝ ਰਿਹਾ। ਹਾਂਜੀ ਹਾਂਜੀ ਵੀਰ ਜੀ, ਇਹੋ ਕੁਝ ਹੋਣ ਡਿਆ ਯਾਰ ਵੀਰ, ਇਹੋ ਕੁਝ ਹੀ ਹੋ ਰਿਹਾ ਆ। ਆਪਾਂ ਨੂੰ ਕਿਹੜਾ ਵੀ, ਕਹਿੰਦੇ ਆ ਵੀ ਜਿਹੜਾ ਪ੍ਰਚਾਰਕ ਆ ਨਾ, ਜਿੱਦਾਂ ਮੰਨ ਲਓ ਢੱਡਰੀਆਂ ਵਾਲਾ ਲਾ ਲਓ ਜਾਂ ਹੋਰ ਕੋਈ ਵੱਡੇ ਵੱਡੇ ਪ੍ਰਚਾਰਕ, ਉਹ ਤੁਹਾਨੂੰ ਇੰਨੀ ਗੱਲ ਕਹਿਣ ਦਾ 25 ਲੱਖ ਰੁਪਈਆ ਲੈਣਗੇ। ਹਾਏ ਮਾਇਆ ਸਪਨੀ ਆ, ਮਾਇਆ ਥੋੜ੍ਹੀ ਫੜਨੀ ਚਾਹੀਦੀ ਆ, ਮਾਇਆ ਵੱਲ ਥੋੜ੍ਹੀ ਜਾਣਾ ਚਾਹੀਦਾ ਆਪਾਂ ਨੂੰ। ਮਾਇਆ ਨਾਗਣੀ ਹੁੰਦੀ ਆ। ਤੇ ਮੈਂ ਆ ਤੁਹਾਨੂੰ ਫ੍ਰੀ ਕਹਿਣ ਡਿਆ ਵੀ ਮਾਇਆ ਨਾਗਣੀ ਆ, ਮਾਇਆ ਦੇ ਨਾਲ ਜੱਫੇ ਨਾ ਮਾਰੋ, ਮਾੜੇ ਕੰਮ ਨਾ ਕਰੋ ਮਾਇਆ ਇਕੱਠੀ ਕਰਨ ਵਾਸਤੇ। ਕਹਿੰਦੇ ਵੀ ਪਾਪਾਂ ਸੰਗ ਮਾਇਆ ਇਕੱਠੀ ਨਹੀਂ ਹੁੰਦੀ, ਪਾਪ ਕਰੀਏ ਨਾ ਫੇਰ ਮਾਇਆ ਇਕੱਠੀ ਹੁੰਦੀ ਆ। ਤੇ ਜਿਹੜੀ ਮਾਇਆ ਇਕੱਠੀ ਕਰਨੀ ਆ, ਉਹ ਇਹ ਨਹੀਂ ਪਤਾ ਵੀ ਤੁਸੀਂ ਵਰਤਣੀ ਆ ਕਿ ਜਾਂ ਤੁਹਾਡਾ ਕੋਈ ਖਾਣ ਵਾਲਾ ਬੰਦਾ ਕੋਈ ਹੋਰ ਹੀ ਆਊਗਾ ਧਰਤੀ ਤੇ ਜਿਹੜਾ ਉਹਨੇ ਖਾਣੀ ਤੁਹਾਡੀ ਮਾਇਆ ਇਕੱਠੀ ਕੀਤੀ ਹੋਈ। ਕਹਿੰਦੇ ਵੀ ਇੱਕ ਬੰਦੇ ਨੇ ਨਾ ਮਾਇਆ ਇਕੱਠੀ ਕਰੀ ਗਿਆ, ਕਰੀ ਗਿਆ, ਕਰੀ ਗਿਆ, ਇਕੱਠੀ ਕਰਕੇ ਨਾ ਉਹਨੇ ਘੜੇ 'ਚ ਪਾ ਕੇ, ਗਾਗਰ 'ਚ ਪਾ ਕੇ ਧਰਤੀ ਦੇ ਵਿੱਚ ਦੱਬ ਤੀ ਤੇ ਮੁੜ ਕੇ ਉਹ ਗਿਆ ਮਰ। ਉਹ ਕਿਤੇ ਕੋਈ ਕਿਸਾਨ ਕੋਈ ਹਲ ਵਾਹੁਣ ਡਿਆ, ਉਹ ਹਲ ਦੇ ਨਾਲ ਕਿਤੇ ਗਾਗਰ ਟਕਰਾਈ, ਉਹਨੇ ਖਿੱਚ ਕੇ ਹਲ ਨੇ ਤੇ ਗਾਗਰ ਤਾਂਹ ਮਾਰੀ। ਉਹਦੇ ਵਿੱਚੋਂ ਪਤਾ ਨਹੀਂ ਕਿੰਨੀਆਂ ਮੋਹਰਾਂ ਤੇ ਕੀਮਤੀ ਹੀਰੇ ਤੇ ਜਵਾਹਰਾਤ ਵਿੱਚੋਂ ਨਿਕਲੇ, ਜਿਹੜੇ ਉਹਨੇ ਆਪਣੇ ਲਾਲਚੀ ਬੰਦੇ ਨੇ, ਇੱਕ ਸੂਮ ਬੰਦੇ ਨੇ ਜੋੜ ਜੋੜ ਕੇ ਰੱਖੇ ਸੀ ਤੇ ਉਹ ਸਾਰੀ ਮਾਇਆ ਫਿਰ ਉਹਦੇ ਕੋਲ ਚੱਲ ਗਈ। ਉਹਨੇ ਕੋਈ ਮਿਹਨਤ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ ਤੇ ਖਾਣ ਵਾਲਾ ਕੋਈ ਹੋਰ ਹੀ ਜੰਮਿਆ ਤੇ ਇਕੱਠੀ ਕਰਨ ਵਾਲਾ ਕੋਈ ਮਰ ਕੇ ਗਾਂਹ ਦਾ ਗਾਂਹ ਗਿਆ। ਨਿਰਮਲ ਸਿੰਘ ਗਾਟਾ ਜੀ ਕਹਿੰਦੇ ਆ ਵੀ ਬਚਨ ਸੱਚੇ। ਆਪਾਂ ਬਾਬਾ ਜੀ ਵੇਖੋ ਵੀਰ ਜੀ, ਆਪਾਂ ਮਹਾਰਾਜ ਦੇ ਜੋ ਬਚਨ ਹੈ ਨਾ, ਉਹੀ ਆਪਾਂ ਸੰਗਤ ਦੇ ਨਾਲ ਕਰਦੇ ਆ ਵੀ ਜੋ ਮਹਾਰਾਜ ਨੇ ਸੱਚਾਈ ਦੱਸੀ ਹੈ ਨਾ, ਆਪਾਂ ਉਹ ਮਹਾਰਾਜ ਦੇ ਸਿਧਾਂਤ ਤੇ ਚੱਲਦੇ ਆ ਬਈ। ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਤੇ ਆਪਾਂ ਵੀ ਇਹੋ ਕਹਿੰਦੇ ਆ ਵੀ ਮਾਇਆ ਸਪਨੀ ਆ, ਤੇ ਆਪਾਂ ਤੁਹਾਨੂੰ ਫ੍ਰੀ ਕਹਿ ਰਹੇ ਆ। ਸਟੇਜ ਦੇ ਉੱਤੇ ਬੁਲਾ ਕੇ ਵੱਡੇ ਵੱਡੇ ਤਗੜੇ ਪ੍ਰਚਾਰਕ, ਉਹਨਾਂ ਦੇ ਮੂੰਹੋਂ ਵੀ ਸੁਣਨਾ ਤੁਸੀਂ ਵੀ ਮਾਇਆ ਸਪਨੀ ਆ, ਤੁਹਾਡੇ ਉੱਤੇ ਮਾੜਾ ਅਸਰ ਕਰੂਗੀ। ਉਹਨਾਂ ਨੂੰ ਤੁਸੀਂ 25 ਲੱਖ ਰੁਪਈਆ ਦੇ ਦੇਣੇ ਆ, ਤੇ ਮੈਂ ਤੁਹਾਨੂੰ ਫ੍ਰੀ ਕਹਿਣ ਡਿਆ ਵੀ ਮਾਇਆ ਬੜੀ ਮਾੜੀ ਆ ਬਈ, ਇਹ ਹਿਸਾਬ ਨਾਲ ਵਰਤੋ ਤੇ ਇਹਨੂੰ ਹਿਸਾਬ ਨਾਲ ਕਮਾਓ। ਠੀਕ ਆ ਜੀ। ਤੇ ਉਹਨਾਂ ਨੂੰ ਤੁਸੀਂ ਬੁਲਾ ਕੇ 40-40, 25-25, 20-20 ਲੱਖ ਰੁਪਈਆ ਤੱਕ ਵੀ ਦੇਣ ਤੱਕ ਜਾਣ ਡਏ ਆ। ਆਪਾਂ ਕਿਹੜਾ ਕਿਸੇ ਕੋਲ ਪੈਸੇ ਮੰਗਦੇ ਆ, ਆਪਾਂ ਤੁਹਾਨੂੰ ਇਹੋ ਕਹਿਣ ਡਏ ਆ ਵੀ ਚੰਗੇ ਬੰਨੇ ਲੱਗੋ ਭਾਈ। ਆਹੋ, ਇਹ ਸੰਸਾਰ ਤੋਂ ਵੱਡੇ ਵੱਡੇ ਤਗੜੇ ਸਿਕੰਦਰ ਬਾਦਸ਼ਾਹ ਵਰਗੇ, ਕਾਰੂ ਬਾਦਸ਼ਾਹ ਵਰਗੇ ਆਏ, 1 ਰੁਪਈਆ ਵੀ ਨਹੀਂ ਨਾਲ ਲੈ ਕੇ ਗਏ ਤੇ ਨਾ ਇੱਥੇ ਕਿਸੇ ਨੇ ਲੈ ਕੇ ਜਾਣਾ। ਸਾਰੇ ਖਾਲੀ ਆਏ, ਖਾਲੀ ਜਾਣਾ। ਸਿਰਫ ਨਾਮ ਤੇ ਸੇਵਾ ਦੀ ਝੋਲੀ ਭਰ ਕੇ ਜਾਣਾ, ਹੋਰ ਕੁਛ ਨਹੀਂ। ਤੇ ਇੰਨਾ ਮੇਰੇ ਵੀਰ ਬਣ ਕੇ ਕਰੋ, ਜਿਹੜਾ ਬੰਦਾ ਆਪਣੇ ਪਿਛਲੇ ਸਮੇਂ ਦੇ ਵਿੱਚ ਮਾੜੇ ਕਰਮ ਕੀਤੇ, ਜਿਹਨੇ ਮਾੜਾ ਬੰਦਾ ਰਿਹਾ ਆ, ਜੇ ਉਹ ਚੰਗੇ ਬੰਨੇ ਬੰਦਾ ਲੱਗ ਗਿਆ ਨਾ, ਤੇ ਉਹਨੂੰ ਚੰਗੇ ਬੰਨੇ ਲੱਗਣ ਤੇ ਮਾੜੀਆਂ ਗੱਲਾਂ ਜਤਲਾ ਕੇ ਉਹਨੂੰ ਪੰਥ ਦੇ ਨਾਲ ਤੋੜੋ ਨਾ, ਅੰਮ੍ਰਿਤ ਦੇ ਨਾਲੋਂ ਤੋੜੋ ਨਾ, ਚੋਲੇ ਨਾਲੋਂ ਤੋੜੋ ਨਾ, ਸਿੱਖੀ ਨਾਲੋਂ ਤੋੜੋ ਨਾ। ਸਗੋਂ ਉਹਦਾ ਹੌਸਲਾ ਬੁਲੰਦ ਰੱਖੋ ਵੀ ਭਾਈ ਬੜਾ ਵਧੀਆ ਕੰਮ ਤੂੰ ਕਰ ਗਿਆ, ਬੜੇ ਸਹੀ ਟਾਈਮ ਤੇ ਤੂੰ ਸਹੀ ਟਾਈਮ ਤੇ ਮਤਲਬ ਆਪਣੇ ਆਪ ਨੂੰ ਸਾਂਭ ਲਿਆ ਆ। ਉਹਨੂੰ ਏਦਾਂ ਗਲ ਦੇ ਨਾਲ ਲਾਓ, ਤੋੜੋ ਨਾ, ਵਿਛੋੜੋ ਨਾ, ਮਾੜਾ ਨਾ ਕਹੋ ਕਿਸੇ ਨੂੰ।
ਪੈਸਿਆਂ ਦਾ ਮਾਣ ਨਾ ਕਰੋ ਕਦੀ ਵੀ, ਮਾਇਆ ਦਾ ਮਾਣ ਨਾ ਕਰੋ, ਨਿਮਰਤਾ ਦੇ ਨਾਲ ਚੱਲੋ, ਨੀਵੇਂ ਹੋ ਕੇ ਚੱਲੋ। ਜਿਹੜੇ ਫਲ ਲੱਗਦੇ ਆ ਨਾ, ਨੀਵਿਆਂ ਰੁੱਖਾਂ ਨੂੰ ਲੱਗਦੇ ਆ, ਉੱਚਿਆਂ ਰੁੱਖਾਂ ਨੂੰ ਫਲ ਨਹੀਂ ਲੱਗਦੇ। ਨਾ ਉਹਨਾਂ ਦਾ ਕੋਈ ਛਾਂ ਹੁੰਦੀ ਆ ਤੇ ਨਾ ਉਹਨਾਂ ਦਾ ਕੋਈ ਫਲ ਹੁੰਦਾ ਆ। ਠੀਕ ਆ, ਜਿਹੜੇ ਉੱਚੇ ਜ਼ਿਆਦੇ ਆਪਣੇ ਆਪ 'ਚ ਹੋ ਜਾਂਦੇ ਆ ਵੀ ਅਸੀਂ ਬੜੇ ਉੱਚੇ ਆ। ਮਹਾਰਾਜ ਨੇ ਕਿਹਾ ਵੀ ਜੋ ਛੱਡਣਾ ਸੋ ਅਸਤਰ ਕਰ ਮਾਨੇ, ਜੋ ਹੋਵਣ ਸੋ ਦੂਰ ਪਰਾਨੇ। ਸੰਜੋਗ ਵਿਜੋਗ ਦੋਏ ਕਰ ਚਲਾਵੇ, ਲੇਖੇ ਆਵੇ ਭਾਗ। ਅੱਜ ਕੱਲ੍ਹ ਦੇ ਲੋਕ ਕਾਹਲੇ ਬਹੁਤ ਪੈ ਜਾਂਦੇ ਆ ਵੀ ਕਾਹਲੇ ਬੜੇ ਪੈਂਦੇ ਆ ਵੀ ਸਾਨੂੰ ਆਹ ਨਹੀਂ ਮਿਲਦਾ, ਸਾਨੂੰ ਆਹ ਨਹੀਂ ਮਿਲਦਾ। ਮਹਾਰਾਜ ਕਹਿੰਦੇ ਵੀ ਸੇਵਾ ਥੋੜ੍ਹੀ ਆ, ਮੰਗਣ ਬਹੁਤਾ ਆ। ਤੇ ਜਿਹੜੀ ਤੇਰੇ ਚੀਜ਼ ਕਰਮਾਂ 'ਚ ਲਿਖੀ ਆ ਨਾ, ਉਹ ਤੈਨੂੰ ਮਿਲ ਜਾਣੀ ਆ। ਜਿਹੜਾ ਸੰਜੋਗ ਆ ਤੈਨੂੰ ਮਿਲ ਜਾਣਾ, ਜਿਹੜਾ ਵਿਯੋਗ ਆ ਤੇਰੇ ਤੋਂ ਵਿਛੜ ਜਾਣਾ ਆ। ਆਪਾਂ ਸੰਜੋਗ ਦੇ ਨਾਲ ਇੱਥੇ ਧਰਤੀ ਤੇ ਆਏ ਤੇ ਵਿਯੋਗ ਦੇ ਨਾਲ ਆਪਣੇ ਰਿਸ਼ਤੇਦਾਰਾਂ ਦੇ ਨਾਲੋਂ ਵਿਛੜ ਜਾਣਾ ਆਪਾਂ। ਸੰਜੋਗ ਹੈ ਤੇ ਆਪਾਂ ਆਪਣੇ ਪਰਿਵਾਰਾਂ 'ਚ ਆਏ ਆ। ਕੋਈ ਨਾ ਕੋਈ ਕਿਸੇ ਦੇ ਨਾਲ ਸੰਜੋਗ ਹੁੰਦਾ ਤੇ ਬੰਦਾ ਮਿਲਦਾ ਆ। ਮਹਾਰਾਜ ਦੀ ਗੁਰਬਾਣੀ ਸੱਚ ਕਹਿੰਦੀ ਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਸਾਹਿਬ ਸ੍ਰੀ ਗੁਰੂ, ਆਪਣੇ ਦਸਵੇਂ ਪਾਤਸ਼ਾਹ ਸਾਹਿਬ ਜੀ ਤੱਕ ਸਾਰੀਆਂ ਜੋ ਵੀ ਬਚਨ ਫਰਮਾਏ, ਸੱਚ ਫਰਮਾਏ। ਸ੍ਰੀ ਜਪਜੀ ਸਾਹਿਬ ਜੀ ਵਿੱਚ, ਦਸਮ ਦੀ ਬਾਣੀ ਵਿੱਚ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਰਾ ਕੁਝ ਸੱਚ ਫਰਮਾਇਆ। ਸੱਚ ਤੇ ਚੱਲਣ ਦਾ ਸਾਨੂੰ ਇਹੋ ਟਾਈਮ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਧ ਸੰਗਤ ਵਿੱਚ ਭੱਜ ਕੇ, ਭੱਜ ਕੇ ਵੜ ਜੋ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਿਲਣ ਦਾ ਸਮਾਂ ਆ, ਆਹ ਜਿਹੜਾ। ਜਦੋਂ ਵੀ ਤੁਹਾਨੂੰ ਪਤਾ ਲੱਗਣਾ ਵੀ ਕਿਤੇ ਨਾਮ ਜਪਿਆ ਜਾਣ ਡਿਆ ਆ, ਇੰਨਾ ਲਾਲਚ ਕਰੋ, ਇੰਨਾ ਲਾਲਚ ਕਰੋ, ਭੱਜ ਕੇ ਦਬਾ ਦਬ ਨਾਮ ਦੇ ਵਿੱਚ ਵੜ ਜਾਓ। ਕੋਈ ਏਦਾਂ ਦਾ ਕਣ, ਕੋਈ ਏਦਾਂ ਦਾ ਛਿਣ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ, ਇੱਕ ਸੈਕਿੰਡ ਏਦਾਂ ਦਾ ਆ ਜਾਣਾ ਵੀ ਤੁਹਾਡਾ ਜਨਮ ਸਫਲਾ, ਪਾਰ ਉਤਾਰਾ ਹੋਣਾ, ਭਵਜਲ ਤਰ ਜਾਣਾ ਤੁਸੀਂ, ਸੱਚਖੰਡ ਦਾ ਵਾਸਾ ਹੋਣਾ ਤੁਹਾਡਾ। ਕੋਈ ਏਦਾਂ ਦਾ ਸੈਕਿੰਡ, ਕੋਈ ਏਦਾਂ ਦਾ ਸੈਕਿੰਡ ਸੇਵਾ ਦਾ, ਨਿਮਰ ਸੇਵਾ ਦਾ ਤੇ ਨਾਮ ਦਾ ਕੋਈ ਏਦਾਂ ਦਾ ਸਮਾਂ ਆਉਣਾ ਆ, ਇੱਕ ਸੈਕਿੰਡ ਦੀ ਸੇਵਾ ਨੇ ਤੁਹਾਨੂੰ ਤਾਰ ਦੇਣਾ ਆ, ਇੱਕ ਸੈਕਿੰਡ ਦੇ ਨਾਮ ਨੇ ਤੁਹਾਨੂੰ ਤਾਰ ਦੇਣਾ ਆ। ਚੜ੍ਹਦੀ ਕਲਾ 'ਚ ਰਹੋ। ਤੇ ਬਾਕੀ ਭਾਈ, ਮਾਇਆ ਨੂੰ ਲੋਕੀ ਬਹੁਤ ਜੱਫੇ ਮਾਰਦੇ ਫਿਰਦੇ ਆ। ਮਾਇਆ ਇੱਕ ਹੈਗੀ ਆ, ਇੱਕ ਸੱਪਣੀ। ਹੁਣ ਕਹਿੰਦੇ ਆ ਵੀ ਜਿੱਥੇ ਮਾਇਆ ਇਕੱਠੀ ਹੋਈ ਹੋਵੇ, ਉੱਥੇ ਸੱਪ ਆ ਕੇ ਵਲੇਟਾ ਮਾਰ ਕੇ ਆਪਣੇ ਆਪ ਨੂੰ ਏਦਾਂ ਬਹਿੰਦਾ ਫੰਨ ਚੱਕ ਕੇ ਵੀ ਇਹ ਮਾਇਆ ਦੀ ਰਾਖੀ ਕਰਦਾ। ਕਿਉਂ ਸੱਪ ਬਣਨਾ ਭਾਈ? ਮਹਾਰਾਜ ਦੇ ਘਰ ਜਾਓ, ਸੱਚਖੰਡ ਜਾਓ, ਕਿਉਂ ਸੱਪ ਬਣਨਾ ਆ? ਕਿੱਡੇ ਕਿੱਡੇ ਤਕੜੇ ਮਹਾਰਾਜ ਨੇ ਸਾਨੂੰ ਤਖਤ ਬਖਸ਼ੇ ਆ। ਸੇਵਾਵਾਂ ਕਰੋ, ਖੁਸ਼ ਦਿਲ ਰਹੋ, ਮਿਹਨਤ ਕਰੋ, ਥੋੜ੍ਹੀ ਖਾਓ, ਚੰਗੀ ਖਾਓ। ਆ ਹੁਣ ਵੇਖਿਆ ਬੇੜੀ ਦੇ ਵਿੱਚ ਜਿਹੜੇ ਦੂਰ ਦੁਰਾਡੇ ਮੁੰਡੇ ਅਮਰੀਕਾ ਨੂੰ ਜਾਂਦੇ ਡੌਂਕੀਆਂ ਲਾ ਕੇ, ਬੇੜੀ ਦੇ ਵਿੱਚ ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਆ, ਬੇੜੀ ਇੱਕ ਤਰਦੀ ਤਰਦੀ ਦੇਖੀ ਆ, ਉਹਦੇ ਵਿੱਚ ਹੀ ਉਹ ਮੁੰਡੇ ਗਲ ਸੜ ਕੇ ਤੇ ਵਿੱਚ ਹੀ ਉਹਨਾਂ ਦੀਆਂ ਸਰੀਰ ਗਲ ਗਏ ਤੇ ਲਹੂ ਉਹਨਾਂ ਦਾ ਵਿੱਚ ਹੀ, ਮਤਲਬ ਬੋਟੀਆਂ ਬਣ ਗਈਆਂ, ਸਰੀਰ ਗਲ ਗਿਆ ਉਹਨਾਂ ਦਾ, ਮੁੰਡਿਆਂ ਦਾ। ਥੋੜ੍ਹੀ ਖਾਓ ਤੇ ਚੰਗੀ ਖਾਓ, ਵਧੀਆ ਖਾਓ। ਜਿਹੜੇ ਦੇਸ਼ ਵੀ ਜਾਂਦੇ ਆ ਨਾ, ਉਹ ਦੇਸ਼ ਦੇ ਕਾਨੂੰਨ ਨੂੰ ਫੋਲੋ ਜ਼ਰੂਰ ਕਰੋ। ਉਹਦੇ ਦੇਸ਼ ਦੇ ਕਾਨੂੰਨ ਨੂੰ ਫੋਲੋ ਕਰੋਗੇ, ਤੁਹਾਡੇ ਉੱਤੇ ਚੜ੍ਹਦੀ ਕਲਾ ਰਹੂਗੀ। ਆਪਣੀ ਮਨਮਾਨੀ ਨਹੀਂ ਕਰਨੀ, ਪੰਜਾਬ ਵਾਲੀਆਂ ਤੇ ਇੰਡੀਆ ਵਾਲੀਆਂ ਗੱਲਾਂ ਨਹੀਂ ਕਰਨੀਆਂ ਬਾਹਰਲੇ ਦੇਸ਼ਾਂ 'ਚ। ਮੁੜ ਕੇ ਆਹ ਵੇਖੋ ਕਿਹੜੇ ਕਿਹੜੇ ਮੁੰਡਿਆਂ ਨੇ ਕੰਮਕਾਰ ਕੀਤੇ, ਉੱਥੋਂ ਦੇ ਨਾਗਰਿਕ ਹੀ ਮਾਰ ਦਿੱਤੇ ਆ ਗੱਡੀਆਂ ਥੱਲੇ ਦੇ ਕੇ। ਏਦਾਂ ਨਾ ਕਰਿਆ ਕਰੋ, ਆਪਣੇ ਗੁਰੂ ਨੂੰ ਯਾਦ ਕਰਕੇ ਚੰਗੀ ਸੱਚੀ ਸੁੱਚੀ ਮਿਹਨਤ ਕਰੋ ਤੇ ਉਹਨਾਂ ਦੇ ਕਾਨੂੰਨ ਨੂੰ ਫੋਲੋ ਕਰੋ, ਜਿਹੜਾ ਕਿ ਸਾਰੇ ਪੰਜਾਬੀਆਂ ਦਾ, ਆਪਣਿਆਂ ਦਾ ਨਾਮ ਖਰਾਬ ਨਾ ਹੋਵੇ। ਕਿਉਂਕਿ ਆਪਾਂ ਸਿਰਾਂ ਤੇ ਦਸਤਾਰਾਂ ਬੰਨ੍ਹੀਆਂ ਹੁੰਦੀਆਂ ਤੇ ਅਗਲੇ ਕਹਿੰਦੇ ਸਾਰੇ ਇਦਾਂ ਦੇ ਹੀ ਆ। ਇਸ ਕਰਕੇ ਸਰਦਾਰਾਂ ਦੀ ਕਦਰ ਕਰੋ। ਤੇ ਬਾਕੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਮੇਰਾ ਸਰਦਾਰ ਲੱਖਾਂ ਦੇ ਵਿੱਚੋਂ ਸਿੰਘ ਮੇਰਾ ਪਛਾਣਿਆ ਜਾਊਗਾ, ਨਿਹੰਗ ਸਿੰਘ, ਖਾਲਸਾ ਫੌਜਾਂ ਲੱਖਾਂ ਦੇ ਵਿੱਚ ਹੋਊਗਾ ਨਾ, ਜਿੱਥੇ ਲੱਖਾਂ ਦਾ ਇਕੱਠ ਹੋਊਗਾ, ਉੱਥੇ ਮੇਰਾ ਨਿਹੰਗ ਸਿੰਘ ਪੁੱਤ ਮੇਰਾ ਪਛਾਣਿਆ ਜਾਊਗਾ ਵੀ ਆਹ ਮੇਰਾ ਪੁੱਤ ਹੀ ਆ। ਦਸਵੇਂ ਪਾਤਸ਼ਾਹ ਕਹਿੰਦੇ। ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਖੁਸ਼ ਹੋ ਗਿਆ।